ਬਈ ਅਸੀਂ ਕੱਲ ਇੱਕ Song ਸੁਣਿਆ ਕੋਕਾ ਕੋਲਾ, ਗਗਨ ਮਾਨ Anmol ਦਾ। ਉਹ ਗਾਣੇ ਦੇ ਵਿੱਚ ਬਾਹਲੀ ਹਵਾ ਜੀ ਹੋ ਗਈ। ਉਹਦਾ ਰੀਪਲੇ ਮੇਰਾ ਵੀਰ ਕਰਨ ਗਿੱਲ ਕਰਨ ਲੱਗਾ ਆ, ਜੋ ਕਿ ਬਹੁਤ ਮਿਹਨਤ ਨਾਲ Song ਲਿਖਿਆ। ਸਾਰੇ ਜਾਣੇ ਪਿਆਰ ਕਰਿਓ ਤੇ ਸ਼ੇਅਰ ਕਰਿਓ।
ਉਹ ਪਹਿਲਾਂ ਤੇਰੀ ਅਸੀਂ ਕੱਸਣੀ ਨਕੇਲ ਨੀ, ਫੇਰ ਦੱਸੂ ਹੁੰਦਾ ਕਿੱਦਾਂ ਮੇਲ ਨੀ। ਉਹ ਪਹਿਲਾਂ ਤੇਰੀ ਅਸੀਂ ਕੱਸਣੀ ਨਕੇਲ ਨੀ, ਫੇਰ ਦੱਸੂ ਹੁੰਦਾ ਕਿੱਦਾਂ ਮੇਲ ਨੀ। ਉਹ ਬੱਬੂ ਮਾਨ ਦਾ ਸਟੈਪ ਨਾ ਤੂੰ ਚੱਕ ਨੀ, ਬੜਾ ਅੜਬ ਸੁਭਾਅ ਦਾ ਬੱਬੂ ਜੱਟ ਨੀ। ਨੀ ਤੂੰ ਕੋਕਾ ਕੋਲਾ ਪੀ ਕੇ ਝੂਠ ਬੋਲਦੀ ਕਿ ਮੈਂ ਦੁੱਧ ਨਾ ਬਦਾਮ ਨਿੱਤ ਛਕਦੀ। ਉਹ ਜਿੰਨੀ ਮਰਜ਼ੀ ਤੂੰ ਹਵਾ ਕਰੀ ਸੋਹਣੀਏ, ਬੱਬੂ ਮਾਨ ਨੀ ਤੂੰ ਬਿੱਲੋ ਬਣ ਸਕਦੀ। ਉਹ ਜਿੰਨੀ ਮਰਜ਼ੀ ਤੂੰ ਹਵਾ ਕਰੀ ਸੋਹਣੀਏ, ਬੱਬੂ ਮਾਨ ਨੀ ਤੂੰ ਬਿੱਲੋ ਬਣ ਸਕਦੀ। ਉਹ ਜੇ ਤੂੰ ਟੋਪ ਸਹੇਲੀਆਂ ਨੇ ਰੱਖੀਆਂ, ਟੋਲਾ ਯਾਰਾਂ ਦਾ ਵੀ ਬਿੱਲੋ ਪੂਰਾ ਅੱਤ ਆ। ਉਹ ਸ਼ੌਂਕ ਬॉयਫ੍ਰੈਂਡ ਵਾਲਾ ਜੇ ਨਾ ਪਾਲਿਆ ਤੇ ਕਿਹਦੀ ਖੁੰਡੀ ਮੁੱਛ ਲਾਉਂਦੀ ਤੇਰੇ ਅੱਗ ਨੀ। ਉਹ ਸ਼ੌਂਕ ਬॉयਫ੍ਰੈਂਡ ਵਾਲਾ ਜੇ ਨਾ ਪਾਲਿਆ ਨੀ, ਕਿਹਦੀ ਖੁੰਡੀ ਮੁੱਛ ਲਾਉਂਦੀ ਤੇਰੇ ਅੱਗ ਨੀ। ਉਹ ਤੇਰਾ ਟਾਈਮ ਟੂਮ ਕਿਸੇ ਨੇ ਕੀ ਚੱਕਣਾ, ਟਾਈਮ ਟੂਮ ਕਿਸੇ ਨੇ ਕੀ ਚੱਕਣਾ,
ਨੀ ਤੇਰੀ ਫੁਕਰੀ ਨੇ ਲੈਣਾ ਤੈਨੂੰ ਚੱਕ ਨੀ।
ਉਹ ਨੀ ਤੂੰ ਕੋਕਾ ਕੋਲਾ ਪੀ ਕੇ ਝੂਠ ਬੋਲਦੀ ਕਿ ਮੈਂ
ਦੁੱਧ ਨਾ ਬਦਾਮ ਨਿੱਤ ਛਕਦੀ।
ਲੋ ਜੀ, ਸ਼ੇਅਰ ਕਰਿਓ ਵੱਧ ਤੋਂ ਵੱਧ ਤੇ thank you.